ਖਿਲਾਫ ਜੋ ਵਿਰੋਧ ਸ਼ੁਰੂ ਹੋਇਆ ਗੁਰਦਾਸਪੁਰ ਦੇ ਵਿੱਚ, ਉਹਦੇ ਲਈ ਕੀ ਕਹਿਣਾ ਚਾਹੋਗੇ?
ਕੋਈ ਗੱਲ ਨਹੀਂ, ਕੁਛ ਨਹੀਂ ਕਹਿਣਾ ਚਾਹੁੰਦਾ। ਅੱਜ ਅਸੀਂ ਇੱਕ ਧਾਰਮਿਕ ਆਸਥਾ ਲੈ ਕੇ ਸਾਰੇ ਆਏ ਆ। ਅੱਜ ਰਾਜਨੀਤੀ ਦੀ ਅਸੀਂ ਕੋਈ ਗੱਲ ਨਹੀਂ ਕਰਨੀ।
ਭਾਈ ਥੋੜਾ ਜਿਹਾ, ਰਜੀਵ ਭਾਈ, ਥੋੜਾ ਜਿਹਾ
ਜਿਹੜੀਆਂ ਗੱਲਾਂ ਬ੍ਰਹਮਪੁਰਾ ਸਾਹਿਬ ਨੇ ਕੀਤੀਆਂ ਨੇ, ਉਹ ਸਾਡੇ ਸੀਨੀਅਰ ਲੀਡਰ ਨੇ। ਮੈਂ ਉਹੀ ਗੱਲਾਂ ਮੈਂ ਆਪਣੇ ਤੇ ਲਾਵਾਂ, ਕੋਈ ਉਹਦਾ ਲਾਭ ਨਹੀਂ।
ਮਾਈਕ ਥੱਲੇ ਕਰੋ, ਮੂੰਹ 'ਚ ਵਾੜੇ ਜੇ।
ਤੇ ਜੋ ਕੁਝ ਬ੍ਰਹਮਪੁਰਾ ਸਾਹਿਬ ਨੇ ਕਿਹਾ ਕਿ ਅੱਜ ਨਿਰੋਲ ਅਸੀਂ ਆਪਣੇ ਗੁਰੂ ਨੂੰ ਨਤਮਸਤਕ ਹੋਣ ਵਾਸਤੇ ਆਏ ਆ। ਕੋਈ ਸਾਡਾ ਪੋਲੀਟੀਕਲ ਮਾਟੋ ਨਹੀਂ ਤੇ ਅਸੀਂ ਗੁਰੂ ਦੇ ਚਰਨਾਂ 'ਚ ਹਾਜ਼ਰ ਹੋ ਕੇ ਅਰਦਾਸ ਕੀਤੀ ਹੈ ਕਿ ਖਾਲਸਾ ਪੰਥ ਦੀ ਚੜ੍ਹਦੀ ਕਲਾ ਹੋਵੇ।
ਕੀ ਅਰਦਾਸ ਕੀਤੀ ਹੈ? ਨਹੀਂ, ਨਿੱਕੇ ਘੁੰਮਣ ਜਿਹੜਾ ਵਿਰੋਧ ਹੋਇਆ, ਉਹਦੇ ਤੇ ਕਿਹਨੂੰ ਜ਼ਿੰਮੇਵਾਰ ਮੰਨਦੇ ਹੋ?
ਨਿੱਕੇ ਘੁੰਮਣ ਦੇ ਵਿੱਚ ਜੋ ਹੋਇਆ, ਉਹਦੇ ਲਈ ਤੁਸੀਂ ਕੀ?
ਉਹਦੇ 'ਚ ਮੈਂ ਉਹਦੇ ਬਾਰੇ ਕੋਈ ਗੱਲ ਨਹੀਂ ਕਰਨੀ ਚਾਹੁੰਦਾ, ਨਾ ਕੋਈ ਗੱਲ ਨਹੀਂ ਮੈਂ ਕਰਨੀ ਚਾਹੁੰਦਾ, ਕਿਉਂਕਿ ਅੱਜ ਕੋਈ ਸਾਡਾ ਪੋਲੀਟੀਕਲ ਮਨਸ਼ਾ ਨਹੀਂ।
ਨਹੀਂ, ਪਰ ਫੇਰ ਵੀ ਦੇਖੋ ਤੁਸੀਂ।
ਅੱਜ ਕੇਵਲ ਤੇ ਕੇਵਲ ਅਸੀਂ ਮੱਥਾ ਟੇਕਣ ਵਾਸਤੇ ਆਏ ਹਾਂ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ। ਅਸੀਂ ਜੋ ਅਰਦਾਸ ਆਪਣੇ ਮਨ ਵਿੱਚ ਲੈ ਕੇ ਆਏ ਸਾਂ, ਅਸੀਂ ਗੁਰੂ ਚਰਨਾਂ ਵਿੱਚ ਅਰਦਾਸ ਕਰ।
ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਤਿੰਨਾਂ ਲੀਡਰਾਂ ਵੱਲੋਂ ਕੋਈ ਠੋਸ ਫੈਸਲਾ ਪਾਰਟੀ ਦੀਆਂ ਨੀਤੀਆਂ ਜਾਂ ਫਿਰ ਪੰਥ ਦੇ ਵਿੱਚ ਜੋ ਦੁਵਿਧਾਵਾਂ ਬਣੀਆਂ ਹੋਈਆਂ, ਉਹਨੂੰ ਲੈ ਕੇ ਲਿਆ ਜਾ ਸਕਦਾ?
ਇਹ ਆਉਣ ਵਾਲਾ ਸਮਾਂ ਤੁਹਾਨੂੰ ਦੱਸ ਕਿੰਨਾ ਚਿਰ ਚੁੱਪ ਰਹੋਗੇ ਜੀ?
ਧੰਨਵਾਦ, ਧੰਨਵਾਦ।
ਨਹੀਂ,
ਚਲੋ ਯਾਰ।
ਸੇਖਵਾਂ ਸਾਹਿਬ, ਸਵਾਲ ਹੈ ਕਿ ਅਕਾਲੀ ਦਲ ਦੇ ਤੁਹਾਡੇ ਲੀਡਰ ਜਿਹੜੇ ਨੇ, ਉਹ ਕਹਿ ਰਹੇ ਨੇ ਕਿ sukhbir badal ਕਹਿ ਰਹੇ ਨੇ ਕਿ ਕਾਂਗਰਸ ਨੇ ਜਿਹੜਾ ਹਮਲਾ ਕਰਵਾਇਆ ਨਿੱਕੇ ਘੁੰਮਣ।
ਵੇਖੋ, ਮੈਂ ਅੱਜ ਤੁਹਾਨੂੰ ਜਿਹੜੀ ਗੱਲ ਕਹੀ ਆ, ਮੈਂ ਉਹਦੇ ਤੇ ਹੁਣ ਵੀ ਕਾਇਮ ਆ ਕਿ ਕੋਈ ਅੱਜ ਪੋਲੀਟੀਕਲ ਗੱਲ ਨਹੀਂ ਅਸੀਂ ਕਰਨੀ।
ਨਹੀਂ, ਮੈਂ ਪੋਲੀਟੀਕਲ ਨਹੀਂ, ਮੈਂ ਪੰਥ ਦੀ ਗੱਲ ਕਰਦਾ ਪਿਆ ਕਿ ਤੁਸੀਂ ਅਕਾਲੀ ਦਲ ਜਮਾਤ
ਜਿਹੜੀ ਪੰਥ ਦੀ ਗੱਲ ਆ, ਅਸੀਂ ਬਾਅਦ ਵਿੱਚ ਕਰਾਂਗੇ। ਅੱਜ ਅਸੀਂ ਕੇਵਲ ਅਰਦਾਸ ਕਰਨ ਵਾਸਤੇ ਆਏ ਆ, ਅਰਦਾਸ ਕਰਕੇ ਹੁਣ ਵਾਪਸ ਜਾ ਰਹੇ ਹਾਂ।
ਤੁਹਾਡੇ ਐਸਜੀਪੀਸੀ ਪ੍ਰਧਾਨ ਨੇ ਕਿਹਾ ਕਿ ਡੇਰਾ ਮੁਖੀ ਨੂੰ ਮਾਫੀ ਦੇਣਾ ਗਲਤੀ ਸੀ, ਕਿਆ ਤੁਸੀਂ ਮੰਨਦੇ ਹੋ ਇਸ ਚੀਜ਼ ਨੂੰ?
ਅਸੀਂ ਤੇ ਪਹਿਲਾਂ ਹੀ ਇਹ ਗੱਲ ਕਹਿ ਚੁੱਕੇ ਹਾਂ ਕਿ ਜੇ ਇਹ ਗਲਤੀਆਂ ਨਾ ਹੁੰਦੀਆਂ ਤੇ ਸਾਡੇ ਇਕੱਠੇ ਹੋਣ ਦਾ ਕੋਈ ਮਤਲਬ ਨਹੀਂ ਸੀ।
ਹਾਂ, ਕੀ? ਤੇ ਹੁਣ ਅੱਜ ਇਕੱਠੇ ਹੋਣ ਦਾ ਰਿਜ਼ਲਟ ਕਦੋਂ ਤੱਕ ਆਏਗਾ ਸੰਗਤ ਅੱਗੇ?
ਅਸੀਂ ਅਰਦਾਸ ਕਰਕੇ ਆਏ ਹਾਂ ਗੁਰੂ ਮਹਾਰਾਜ ਦੇ ਚਰਨਾਂ 'ਚ। ਆਉਣ ਵਾਲੇ ਸਮੇਂ 'ਚ ਜਦੋਂ ਕੋਈ ਰਾਜਨੀਤਿਕ ਗੱਲ ਕਰਨੀ ਹੋਊਗੀ, ਜ਼ਰੂਰ ਤੁਹਾਡੇ ਨਾਲ ਕਰਾਂਗੇ।
ਕਦੋਂ ਤੱਕ ਖੁਲਾਸਾ ਕੀਤਾ ਜਾ ਸਕਦਾ?
ਇਹ ਅਜੇ ਕੋਈ ਆਪਣੇ ਸਮਾਂ ਬੰਦ ਨਹੀਂ ਕਰ ਸਕਦੇ।
ਇੱਥੇ ਆਏ, ਕਿਆ ਇਸ ਤਰ੍ਹਾਂ ਦੀ ਕੋਈ ਗੱਲ ਹੈ ਜਾਂ ਅਰਦਾਸ ਹੀ ਕਰਨ ਆਏ ਸੀ ਸਿਰਫ?
ਅਸੀਂ ਜੋ ਅਰਦਾਸ ਕੀਤੀ ਆ, ਗੁਰੂ ਮਹਾਰਾਜ ਦੇ ਚਰਨਾਂ 'ਚ ਕੀਤੀ ਆ।
ਜੀ,
ਗੁਰੂ ਮਹਾਰਾਜ ਆਪ ਸਭ ਕੁਝ ਜਾਣੀ ਜਾਣ ਨੇ।
ਪਰ ਕਿਆ ਭੁੱਲ ਬਖਸ਼ਾਣ ਦੀ ਜਿਹੜੀ ਬਹਿਬਲ ਕਲਾਂ ਜਾਂ ਡੇਰਾ ਮੁਖੀ ਨੂੰ ਜਿਹੜੀ ਯਾਰ ਉੱਪਰ ਜਿਹੜਾ ਡੇਰਾ ਮੁਖੀ ਨੂੰ ਮਾਫੀ ਦਿੱਤੀ ਗਈ ਸੀ
ਸਾਡੇ ਆਉਣ ਦਾ ਕੋਈ ਇੱਕ ਵਿਸ਼ਾ ਨਹੀਂ, ਇੱਕ ਵਿਸ਼ਾ ਨਹੀਂ।
ਜੀ।
ਹਰ ਇੱਕ ਸਿੱਖ ਜਿਹੜਾ ਵੀ ਕੋਈ ਗੁਰੂ ਨਾਨਕ ਨਾਮ ਲੇਵਾ ਜਾਂ ਕੋਈ ਵੀ ਇੱਥੇ ਆਉਂਦਾ, ਉਹ ਆਣ ਕੇ ਉਸ ਆਸਥਾ ਦੇ ਨਾਲ ਆਉਂਦਾ ਆ ਕਿ ਕਿਤੇ ਜ਼ਿੰਦਗੀ ਵਿੱਚ ਮੇਰੇ ਕੋ ਗਾਹੇ ਬਗਾਹੇ ਕੋਈ ਗਲਤੀ ਹੋ ਗਈ ਆ, ਪ੍ਰਮਾਤਮਾ ਮਾਫ ਕਰੀ ਤੇ ਅੱਗੋਂ ਮੈਨੂੰ ਸਿੱਧੇ ਰਾਹ ਪਾਵੀਂ।
ਇੱਕ ਮਿੰਟ ਰੁਕ ਜਾਓ ਜੀ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਰੁਕ ਜਾਓ, ਜੀ। ਪਰ ਡੇਰਾ ਮੁਖੀ ਨੂੰ ਜਿਹੜੀ ਮਾਫੀ ਦਿੱਤੀ ਗਈ ਸੀ, ਉਹਦੀ ਭੁੱਲ ਬਖਸ਼ਾਣੀ ਚਾਹੀਦੀ ਹੈ ਪ੍ਰਧਾਨ ਨੂੰ, ਪਾਰਟੀ ਪ੍ਰਧਾਨ ਨੂੰ,
ਹਰ ਇੱਕ ਬੰਦਾ ਇਹ ਉਹਨਾਂ ਦੀ ਮਰਜ਼ੀ ਆ, ਇਹ ਉਹਨਾਂ ਨੂੰ ਪੁੱਛੋ।
ਤੁਹਾਡੇ ਮੁਤਾਬਕ। ਕਮੇਟੀ ਦੇ ਮੈਂਬਰ ਜੇ ਤੁਸੀਂ ਸੀਨੀਅਰ ਲੀਡਰ ਜੇ।
ਅਸੀਂ ਇਹਦੇ ਬਾਰੇ ਉਸ ਦਿਨ ਜਦੋਂ ਪ੍ਰੈਸ ਕਾਨਫਰੰਸ ਕੀਤੀ ਸੀ ਕਹਿ ਚੁੱਕੇ ਹਾਂ।
ਪਰ ਜਿਹੜਾ ਬਰਗਾੜੀ ਦੇ ਵਿੱਚ, ਇੱਕ ਮਿੰਟ ਸੇਖਵਾਂ ਸਾਹਿਬ, ਬਰਗਾੜੀ ਦੇ ਵਿੱਚ ਜਿਹੜਾ ਮੋਰਚਾ ਲੱਗਾ ਹੋਇਆ, ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਹੁਣ ਆ ਵੇਖੀਏ ਪਿੱਛੇ ਕਿੱਥੇ ਬੈਠ। ਮੈਂ ਕੋਈ ਗੱਲ ਅੱਜ ਪੋਲੀਟੀਕਲ ਨਹੀਂ ਕਰਨੀ, ਮੈਂ ਤੁਹਾਨੂੰ ਪਹਿਲਾਂ ਕਹਿ ਬੈਠਾ।
ਵੀ ਅੱਜ ਕੋਈ ਪੋਲੀਟੀਕਲ ਗੱਲ ਨਹੀਂ ਕਰਨੀ।
ਲੇਕਿਨ ਉੱਥੇ ਧਾਰਮਿਕ ਜਿਹੜਾ ਮੁੱਦਿਆਂ ਨੂੰ ਲੈ ਕੇ ਉੱਥੇ ਕਰ ਰਹੇ ਚਾਹੇ।
ਠੀਕ ਹੈ, ਇਸ ਬਾਰੇ ਵੀ ਜਦੋਂ ਵਕਤ ਆਏਗਾ ਫਿਰ ਗੱਲ ਕਰਾਂਗੇ।
ਅੱਜ ਅਸੀਂ ਇੱਥੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਮੱਥਾ ਟੇਕਣ ਵਾਸਤੇ, ਗੁਰੂ ਮਹਾਰਾਜ ਦੀ ਆਸ਼ੀਰਵਾਦ ਲੈਣ ਵਾਸਤੇ ਔਰ ਸੱਚੇ ਪਾਤਸ਼ਾਹ ਦੇ ਅਗਾੜੀ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ ਮਿਹਰ ਕਰੋ, ਕਿਰਪਾ ਕਰੋ, ਪੰਥ ਦੀ ਚੜ੍ਹਦੀ ਕਲਾ ਕਰੋ, ਸਰਬੱਤ ਦਾ ਭਲਾ ਕਰੋ।
ਪਰ ਜਿਹੜੀ ਭੁੱਲ ਬਖਸ਼ਾਣ ਦੀ ਜਿਹੜੀ ਗੱਲ ਕੀਤੀ ਹੈ, ਕਿਆ ਭੁੱਲ ਬਖਸ਼ਾਈ ਜਾਏਗੀ ਜਿਹੜਾ ਡੇਰਾ ਮੁਖੀ ਨੂੰ ਮਾਫੀ ਦਿੱਤੀ ਗਈ ਹੈ ਜਾਂ ਬਹਿਬਲ ਕਲਾਂ ਗੋਰੀ ਜੀ ਜੀ ਜੀ, ਪਬਲਿਕ ਹੈਗੀ ਸਰ।
ਪਬਲਿਕ ਹੈਗੀ ਹੈ।
ਅੱਜ ਮੈਂ ਕੋਈ ਗੱਲ ਨਹੀਂ।
ਅੱਜ ਜਿਹੜਾ ਮੱਥਾ ਟੇਕਿਆ ਨੂੰ ਆਖਰੀ ਮੱਥਾ ਟੇਕਿਆ ਕਿਹਾ ਜਾ ਸਕਦਾ ਪਾਰਟੀ ਦੇ ਨਾਲ?
ਪਾਰਟੀ ਨਾਲ ਨਹੀਂ, ਗੁਰੂ ਮਹਾਰਾਜ ਦੇ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣਾ ਆ।
ਇਕੱਠੇ ਪਾਰਟੀ ਵਰਕਰ ਇਕੱਠੇ ਹੋ ਕੇ ਆਏ ਹੋ।
ਨਾ ਨਾ ਨਾ, ਉਹ ਤਾਂ
ਆਖਰੀ ਕਿਹਾ ਜਾ ਸਕਦਾ।
ਇੱਧਰ ਨੂੰ ਸਰ, ਇੱਧਰ ਨੂੰ ਆਇਓ।
ਅਸੀਂ ਆਖਰੀ ਮੱਥਾ ਕਿਉਂ ਕਹੀਏ ਜੀ?
ਇੱਧਰ ਜੀ, ਇੱਧਰ ਆਓ ਯਾਰ, ਇੱਧਰ ਆਓ।
ਆਦਰ ਪ੍ਰੇਮ ਨਾ ਪਿਆ। ਰਵਿੰਦਰ ਜੀ, ਅੱਜ ਇੱਥੇ ਟਕਸਾਲੀ ਆਗੂ, ਤੁਸੀਂ ਵੀ ਟਕਸਾਲੀ ਆਗੂ ਸ਼੍ਰੋਮਣੀ ਅਕਾਲੀ ਦਲ, ਅੱਜ ਇੱਥੇ ਨਤਮਸਤਕ ਹੋਣ ਲਈ ਆਏ, ਅਰਦਾਸ ਬੇਨਤੀ ਹੈ, ਕੀ ਕੀਤੀ?
ਅੱਜ ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ, ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਬੇਨਤੀ ਕੀਤੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਜਾ ਕੇ ਅਰਦਾਸ ਬੇਨਤੀ ਕੀਤੀ ਹੈ, ਸੱਚੇ ਪਾਤਸ਼ਾਹ ਕਿਰਪਾ ਕਰੋ। ਸਾਡੇ ਇਸ ਪੰਜਾਬ ਨੂੰ ਮੈਨੂੰ ਲੱਗਦਾ ਦੁਬਾਰਾ ਕਿਸੇ ਦੀ ਨਜ਼ਰ ਲੱਗ ਗਈ ਆ। ਜੋ 1984 ਦੇ ਵਿੱਚ ਵਾਪਰਦਾ ਰਿਹਾ ਤੇ ਜੋ ਜਿਨ੍ਹਾਂ ਨੇ ਆਪਣੇ ਉਹ ਪਿੰਡੇ ਤੇ ਹੰਢਾਇਆ ਵਾ, ਉਹਨਾਂ ਲੋਕਾਂ ਨੂੰ ਪਤਾ ਕਿ 1984 ਦਾ ਕਾਂਡ ਜਾਂ 1984 'ਚ ਕੀ ਹੋਇਆ ਸੀ। ਤੇ ਕੁਝ ਤਾਕਤਾਂ ਜਿਹੜੀਆਂ ਇਹੋ ਜਿਹੇ ਜਿਹੜੇ ਨੇ ਉਹ ਦੁਬਾਰਾ ਹਾਲਾਤ ਲਿਆਉਣੀਆਂ ਚਾਹੁੰਦੇ ਨੇ। ਅਸੀਂ ਚਾਹੁੰਦੇ ਹਾਂ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ, ਦਇਆ ਕਰੋ, ਸਰਬੱਤ ਦਾ ਭਲਾ, ਪੰਥ ਦਾ ਭਲਾ, ਸਾਡੇ ਪੰਜਾਬ ਦਾ ਭਲਾ ਹੋਣਾ ਚਾਹੀਦਾ ਵਾ। ਤੇ ਜਿਹੜੀ ਸਦਭਾਵਨਾ ਆਪਸੀ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਦੇ ਵਿੱਚ ਜਿਹੜੀ ਉਹ ਸਦਭਾਵਨਾ ਸੱਚੇ ਪਾਤਸ਼ਾਹ ਬਣੀ ਰਵੇ, ਸਾਡੇ ਪੰਜਾਬ ਨੂੰ ਕਿਤੇ ਦੁਬਾਰਾ ਅੱਗ ਨਾ ਲੱਗ ਜੇ।
ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ। ਜਿਹੜੀ ਬ੍ਰਹਮਪੁਰਾ ਸਾਹਿਬ ਜਿਹੜੀ ਗੱਲ ਕੀਤੀ ਜਾ ਰਹੀ ਸੀ ਟਕਸਾਲੀ ਆਗੂਆਂ ਵੱਲੋਂ ਵੀ ਕਿ ਡੇਰਾ ਮੁਖੀ ਨੂੰ ਮਾਫੀ ਦਿੱਤੀ ਗਈ, ਉਸ ਤੋਂ ਬਾਅਦ ਕੋਟਕਪੂਰਾ, ਬਹਿਬਲ ਕਲਾਂ, ਕਿਆ ਉਹਦੇ ਵਾਸਤੇ ਭੁੱਲ ਬਖਸ਼ਾਣੀ ਚਾਹੀਦੀ ਹੈ ਸ਼੍ਰੋਮਣੀ ਅਕਾਲੀ ਦਲ ਔਰ ਪ੍ਰਧਾਨ ਜੀ ਨੂੰ?
ਦੇਖੋ, ਉਹ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵੱਡੇ ਲੀਡਰ ਸਾਹਿਬ ਨੇ, ਇਹ ਉਹਨਾਂ ਦੇ ਉੱਤੇ ਜ਼ਿੰਮੇਵਾਰੀ ਬਣਦੀ ਆ। ਅਸੀਂ ਉਦੋਂ ਜੋ ਕਹਿਣਾ ਸੀ ਉਦੋਂ ਬ੍ਰਹਮਪੁਰਾ ਸਾਹਿਬ ਨੇ ਉੱਥੇ ਕਿਹਾ ਸੀ। ਅਸੀਂ ਉਸ ਗੱਲ ਤੇ ਕਾਇਮ ਹੀ ਕਾਇਮ ਆ ਕਿ ਜੋ ਰਾਮ ਰਹੀਮ ਨੂੰ ਮਾਫੀ ਦਿੱਤੀ ਸੀ, ਉਹ ਤੋਂ ਬਾਅਦ ਹੀ ਸਾਰੇ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਵਿਗੜੇ ਨੇ। ਤੇ ਮੈਂ ਆਪ ਚਾਹੁੰਦਾ, ਮੈਂ ਆਪ ਅਰਦਾਸ ਬੇਨਤੀ ਕਰਕੇ ਆਪਣੀ ਵੱਲੋਂ ਵੀ ਸੱਚੇ ਪਾਤਸ਼ਾਹ ਕਿਰਪਾ ਕਰੋ, ਸਾਡੇ ਪੰਜਾਬ ਤੇ ਭਲਾ ਕਰੋ, ਸਾਡੇ ਪੰਥ ਤੇ ਭਲਾ ਕਰੋ। ਸੱਚੇ ਪਾਤਸ਼ਾਹ ਇਸ ਪੰਥ ਨੂੰ, ਪੰਜਾਬ ਨੂੰ ਨਜ਼ਰ ਲੱਗਦੀ ਦਿਸ ਰਹੀ ਹੈ ਤੇ ਸੱਚੇ ਪਾਤਸ਼ਾਹ ਕਿਰਪਾ ਕਰ ਸਕਦੇ ਤੁਸੀਂ।
ਲੱਗਦਾ ਬਰਗਾੜੀ ਦੇ ਵਿੱਚ ਜਿਹੜੀ ਪਰ ਉਹ ਜਿਹੜਾ ਮੋਰਚਾ ਲੱਗਾ, ਕਿਆ ਸਹੀ ਲੱਗਾ ਜਾਂ ਗਲਤ?
ਨਹੀਂ, ਬਰਗਾੜੀ, ਮੈਂ ਬਰਗਾੜੀ ਵਾਲੀ ਗੱਲ ਨਹੀਂ ਕਰਦਾ। ਮੈਂ ਤੇ ਦੇਖੋ, ਮੈਂ ਉਸ ਇਸ਼ੂ 'ਤੇ ਆਉਣਾ ਨਹੀਂ।